ਦਾ ਕਬੱਡੀ ਕੱਪ ਹੋਵੇਗਾ ਉੱਥੇ ਚਮਕੌਰ ਚੌਧਰੀ ਵੀਰਾ ਸੱਦੇ ਦੇ ਰਿਹਾ ਹੈ ਬੈਸਟਾ ਨੂੰ ਉੱਥੇ ਦੀ ਫੋਰ ਦਿੱਤੇ ਜਾਣਿਆ ਬਲਕਾਰਨ ਛਿੱਲੇ ਦਾ ਖੁੱਲਾ ਖਾਣਾ ਹੋਵੇਗਾ 26 ਜਨਵਰੀ ਨੂੰ 24 ਜਨਵਰੀ ਡੇਰਾ ਬੱਸੀ ਦੇ ਲਾਗੇ ਮਕਰੰਦਪੁਰ ਦਾ ਕਬੱਡੀ ਕੱਪ ਹੈ ਬੈਸਟਾ ਨੂੰ ਹਾਰਨ ਮੋਟਰਸਾਈਕਲ ਤੇ ਜਾਣਗੇ ਆ ਫਾਈਨਲ ਮੈਚ ਦੀ ਪਹਿਲੀ ਕਬੱਡੀ ਲੈ ਵੀ ਸੇਵਕ ਬਾਈ ਆ ਭੂਰੀਆ ਸੀਸਰ ਵਾਲਾ ਕੱਲ ਚੌਕੇ ਕਿੱਤੇ ਦੇ ਕਬੱਡੀ ਕੱਪ ਦਾ ਆ ਮੁੰਡਾ ਬੈਸਟ ਰਿਡਰਿਆ ਆ ਭੂਰੀਆ ਸਿਸਰ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ ਰਮਜੀਤ ਕਨਗਸ ਕਰਮਜੀਤ ਪਹਿਲਾ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ ਮੇਨ ਸਟੇਜ ਤੋਂ ਖੱਬੇ ਪਾਸੇ ਦਿੜਬਾ ਮੰਡੀ ਦੀ ਟੀਮ ਹੈ ਔਰ ਦੂਸਰੇ ਪਾਸੇ ਟੀਮ ਕਹਿੰਦੇ ਜਿਲ੍ਹਾ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਹੈ ਦਵੁਰਜੀ ਪਿੰਡ ਹੈ ਪਰ ਕਪੂਰਥਲੇ ਦਾ ਇਸ ਵੇਲੇ ਕਹਿੰਦੇ ਖੀਰਾਵਾਲ ਪਿੰਡ ਦਾ ਬੁਲਟ ਕਬੱਡੀ ਪਾਉਣ ਦੇ ਲਈ ਤਿਆਰ ਹੈ ਬਲਕਾਰ ਕਮਾਨ ਡਾਕਟਰ ਮਗਰ ਸਿਹਾਲ ਗੁਰਪ੍ਰੀਤ ਯੂਕੇ ਲਾਪ੍ਰੀ ਇਕੱਠਾ ਯੂਕੇ ਦਵਿੰਦਰ ਕਮਾਨ ਆ ਡਾਕਟਰ ਦਲਵੀਰ ਭਗਰੌਲ ਹਰਵੰਸ ਮਾਸਟਰ ਵੀ ਕਹਿੰਦੇ ਆ ਜਿਹੜਾ ਮੰਡੀ ਦੇ ਜਾਫੀ ਦਾ ਹਰ ਇੱਕ ਜਫਾ ਮੇਰੇ ਵੀਰੋ 5-5000 ਦਾ ਇਹਨਾਂ ਭਰਾਵਾਂ ਵੱਲੋਂ ਹੋਵੇਗਾ ਲੋ ਜਸਾ ਢਿੜਵੇ ਵਾਲਾ ਇਸਵੇਂ ਟਰਾਈ ਕਰਦਾ ਹੋਇਆ ਇੱਕ ਪਾਸੇ ਫੂਲਾ শুਸ਼ਕ ਵਾਲਾ ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ ਅਮਰੀਕ ਕਰਦੇ ਸਿੱਪਤ ਬਣੀ ਆ ਗਿਆ। ਲਓ ਸਾਹਮਣੇ ਕਦੇ ਬਰੀ ਸਮਾਣੇ ਵਾਲਾ ਉਧਰ ਹੁਸ਼ੈਨਾ ਬਾਪਰੀਆ ਜਿੰਨੇ ਜੱਫੇ ਲਾਉ ਬਬਲਾ ਪਾਪੜਾ ਅਵਤਾਰ ਸਾਡਾ ਵੀਰ ਐਸਚੋ ਸਾਹਿਬ ਬਲਕਾਰ ਇੰਚਾਰਜ ਜੀ ਨਵੀਕਲਾ मामੂ ਖੇੜੀ ਉਹਨਾਂ ਵੱਲੋਂ ਉਹਨੇ ਹਜ਼ਾਰ ਜਿੰਨੇ ਬੌਤਰੀਆ ਹੁਸ਼ਿਆਰਾ ਜੱਫਾ ਲਾਵੇਗਾ ਉਹਨੇ ਕਿੰਕ 1000 ਦੇ ਮਾਣ ਹੋਣਗੇ ਰੇਡਾਂ ਪੈਂਦੀਆਂ ਜੱਫੇ ਲੱਗਦੇ ਆਹ ਕਦੇ ਜ਼ਿਲ੍ਹੇ ਪੂਰਥਲੇ ਤੋਂ ਚੱਲ ਕੇ ਆਇਆ ਹੈ ਆਹ ਹੈ ਹਰਮਨ ਸਿੰਘ ਬੁਲਟ ਇਹਦਾ ਖੀਰਾਵਾਂ ਵਾਲੀ ਪਿੰਡ ਹੈ ਜਿੱਥੋਂ ਦੇ ਕਹਿੰਦੇ ਗੱਗੀ ਦੀ ਗੱਲਾਂ ਹੁੰਦਾ ਮੇਰੇ ਮਿੱਤਰੋ ਪਰ ਚਾਰ ਯਾਫੀ ਪਰ ਕਰਾਚੋ ਵਾਲਾ ਕਸ਼ਮੀਰਾ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਆਇਆ ਹੈ ਆਉਣ ਵਾਲੀ 16 17 ਮਾਰਚ ਨੂੰ ਨਮੋਲ ਪਿੰਡ ਦਾ ਕਬੱਡੀ ਕੱਪ ਹੋਵੇਗਾ 175 ਪ੍ਰਾਈਜ਼ ਬੈਸਟ ਨੂੰ ਕਿੰਗ ਲੱਖ ਦਿੱਤਾ ਜਾਵੇਗਾ ਬੋਰੀਆ ਸਿੰਸਰ ਵਾਲਾ ਫਾਈਨਲ ਖੇਡਿਆ ਜਾ ਰਿਹਾ ਟਰੈਕਟਰਾਂ ਦਾ ਕਬੱਡੀ ਕੱਪ ਦਾ ਦੁਨੀਆਂ ਨੂੰ ਇੰਤਜ਼ਾਰ ਸੀਗਾ ਕਕਰਾਲੇ ਭਾਈਕੇ ਦੇ ਵਿੱਚ ਫਾਈਨਲ ਉਹ ਪ੍ਰਤਾਪ ਕੜਿਆਣੇ ਨੇ ਪੁਰੀਏ ਸੀਂਸਰ ਨੂੰ ਜਫਾ ਲਾਇਆ ਐਨ ਚੋਟੀ ਦਾ ਜਫਾ ਕਕਰਾਲੇ ਦੇ ਵਿੱਚ ਲੱਗਦਾ ਹੋਇਆ ਹੈ ਬਸਾਕਾ ਐਮ ਸੀ ਉਹ ਵੀ ਸਾਡਾ ਵੀਰ ਪੁੱਜਾ ਹੋਇਆ ਹੈ ਡਾਕਟਰ ਮਕਰ ਸਿੰਘ ਹਾਲਵਾ ਦੇ ਨਾਲ ਅਮਨ ਸਿੰਘ ਜੀ ਕਹਿੰਦਾ ਵੀ ਦੀਪਕ ਦੁਰਜੀ ਦੀਆਂ ਦੋ ਕਬਡੀਆਂ 500 ਰੁਪਏ ਦੀਆਂ ਉਧਰ ਕਹਿੰਦੇ ਹੁਸ਼ਿਆਰਾ ਪੋਪੁਰੀਆ ਉਹ ਦੀਪਕ ਦੁਰਜੀ ਨੂੰ ਜਫਾ ਲਾ ਰਿਹਾ ਕਕਰਾਲੇ ਭਾਈਕੇ ਦੇ ਮੇਲੇ ਤੇ ਦੁਨੀਆ ਆਨੰਦ ਮਾਣਦੀ ਹੈ ਓਏ ਕੰਮਕਾਰ ਦੱਸ ਤੇਰਾ ਕੀ ਚੋਪਰਾ ਲਓ ਸਾਹਮਣੇ ਹੁਸ਼ਿਆਰਾ ਬਾਪਰੀ ਆ 1000 ਦਾ ਬਬਲਾ ਪਾਪੜਾ ਕਹਿੰਦਾ ਇੱਕ ਇੱਕ ਹਜ਼ਾਰ ਦੇਣਾ ਇੱਕ ਇੱਕ ਹਜ਼ਾਰ ਦੇਣਾ ਲੈ ਵੀ ਸੁਖਵਿੰਦਰ ਭਾਈ ਮੁਬਾਰਕਾਂ ਦੇ ਤੁਹਾਡੇ ਸਾਰੇ ਕਲੱਬ ਨੂੰ ਮੇਲਾ ਚੋਟੀ ਦਾ ਹੋ ਗਿਆ लवली ਯੂ ਐਸ ਏ ਵੱਲੋਂ 3100 ਰੁਪਏ ਯਾਰ ਇੱਕ ਮਿੰਟ ਮੇਰੀ ਬੇਨਤੀ ਆ ਰੇਡ ਤੋਂ ਬਾਅਦ ਗਰਾਊਂਡ ਕਲੀਅਰ ਕਰਾ ਦਿਓ ਵੀਰ ਬਣ ਕੇ ਲਓ ਸਾਹਮਣੇ ਇਸ ਸਮੇਂ ਦੇਖਾਂ ਵੀ ਨੌਜਾਨ ਕਬੱਡੀ ਪਾ ਕੇ ਬਾਲ ਸਾਇਆ ਉਧਰ ਜੀ ਰਿੱਕੀ ਇੱਕ ਮਿੰਟ ਜੀ ਇੱਕ ਮਿੰਟ ਹਰਮਨ ਇੱਕ ਮਿੰਟ ਯਾਰ ਯਾਰ ਜੇ ਤੇ ਫਾਈਨਲ ਕਰਾਉਣਾ ਫਿਰ ਤੇ ਗਰਾਊਂਡ ਕਲੀਅਰ ਕਰਾ ਦਿਓ ਇੱਕ ਮਿੰਟ ਬਾਈ ਯਾਰ ਇੱਕ ਮਿੰਟ ਬਬਲੇ ਜਸਵੀਰ ਗੁਜਰਕ ਨਾਲ ਉਹਨਾਂ ਦੇ ਇੱਕ ਹੋਰ ਸੀ ਬਾਈ ਬਬਲਾ ਤੇ ਹੈ ਗਈ ਐ ਉਹਨੇ ਪੁੱਛ ਗਿਆ ਜਸਵੀਰ ਨਾਲ ਰਿੱਕੀ ਸੀ ਰਿੱਕੀ ਤੇ ਜਸਵੀਰ ਵੱਲੋਂ ਵੀ ਮਾਇਆ ਲੱਗਣੀ ਐ ਪਾਉਂਸਰ ਵੀਰਾਂ ਨੂੰ ਬੇਨਤੀ ਐ ਗਰਾਊਂਡ ਕਲੀਅਰ ਕਰਾ ਦਿਓ ਜੀ ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦੋ ਦਰਸ਼ਕ ਵੀਰ ਆਪ ਬਾਹਰਲੇ ਪਾਸੇ ਆ ਜਾ ਤਾਂ ਮੈਚਾਂ ਦਾ ਸਵਾਦ ਆਣਾ ਜਸਵੀਰ ਸ਼ੀਰਾ ਬੁਜਰਗ ਜੀ ਬੋਲਟ ਨੂੰ ਜਿਹੜਾ ਜੱਫੀ ਤਿੰਨ ਜੱਫੇ ਲਾਉ 11000 ਦਿੱਤਾ ਜਾਵੇਗਾ ਦੀਪੰਦ ਗੁਰਜੀ ਨੇ ਆਉਣ ਸਾਰੇ ਇੱਕੋ ਗੱਲ ਕਹੀ ਸੀ ਕਹਿੰਦਾ ਭਾਈ ਜੇ ਡਰਿੰਕ ਵਾਲੇ ਬੰਦੇ ਗਰਾਊਂਡ 'ਚ ਹੋਣਗੇ ਅਸੀਂ ਮੈਚ ਨਹੀਂ ਪਲੇ ਕਰਨਾ ਯਾਰ ਲੱਖਾਂ ਰੁਪਈਆ ਟੂਰਨਾਮੈਂਟ ਤੇ ਲਾਇਆ ਹੈ ਮੇਰੀ ਹੱਥ ਬੰਨ ਕੇ ਬੇੰਤੀਆਂ ਲੋਕ ਵਿਚਾਰੇ ਸਵੇਰ ਦੇ ਖੜੇ ਐ ਇਹਨਾਂ ਨੂੰ ਦੇਖ ਲੈਣ ਦਿਓ ਟੂਰਨਾਮੈਂਟਾਂ ਦੇਖ ਲੈਣ ਦਿਓ ਫਾਈਨਲ ਲੈ ਵੀ ਚੱਲ ਹਰਮਨ ਬੁਲਟ ਪਾ ਕਬੱਡੀ ਆ ਜੱਸਾ ਉਧਰ ਅਮਨ ਯੂਕੇ ਐ ਨਾਲ ਕਹਿੰਦੇ ਸਰ ਦਾ ਮਿਸਤਰੀ ਐ ਕਹਿੰਦੇ ਵੀ ਦਿੜਵਾ ਮੰਡੀ ਦਾ ਹਰ ਇੱਕ ਜੱਫਾ 1 ਇੱਕ ਹਜ਼ਾਰ ਦਾ ਇਹਨਾਂ ਭਰਾਵਾਂ ਵੱਲੋਂ ਹੋਵੇਗਾ ਜਸਾਦਰ ਦੇ ਵਾਲਾ ਇਸ ਮੇਂ ਟਰਾਈ ਕਰਦਾ ਅਗਲੀ ਕਬੱਡੀ ਲਾਲੀ ਸਮਾਣੇ ਵਾਲੇ ਦਾ ਵੀਰ ਇੰਦਰਜੀਤ ਬਣੀ ਸਮਾਣੇ ਵਾਲਾ ਲਓ ਬਣੀ ਸਮਾਣੇ ਦੀ ਧਰਤੀ ਦਾ ਕਬੱਡੀ ਪਾ ਰਿਹਾ ਮਰੀਂਡੇ ਦੇ ਲਾਗੇ ਜ਼ਿਲ੍ਹੇ ਰੋਪੜ ਦੇ ਚ ਕਹਿੰਦੇ ਸਮਾਣਾ ਖੁਰਦ ਪਿੰਡ ਆਹ ਰੀਡਰ ਦਾ ਮੇਰੇ ਮਿੱਤਰੋ ਜੈਫੀ ਚਾਰ ਨੇ ਇੱਕ ਪਾਸੇ ਕਹਿੰਦੇ ਤਬਰਜੀ ਪਿੰਡ ਉਹ ਟੀਮ ਮਾਝੇ ਤੋਂ ਚੱਲ ਕੇ ਆਈ ਐ ਦੂਜੇ ਸੇ ਕਹਿੰਦੇ ਦਿੜਬੇ ਦੀ ਟੀਮ ਹੈ ਆ ਬੜੀ ਸਮਾਰੇ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ ਰੇਡਾਂ ਪੈ ਰਹੀਆਂ ਜੱਫੇ ਲੱਗਦੇ ਆ ਵੀ ਭੱਜਦੇ ਆ ਨਹੀਂ ਕੁਝ ਹੋਏ ਬਾੜ ਮਿੱਤਰੋ ਅੱਜ ਟੱਕਰੇ ਨੇ ਹਾੜੀਆਂ ਨੂੰ ਹਾਣ ਮਿੱਤਰੋ ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਕੇ ਧਮ ਪੈ ਗਈ ਮਿੱਤਰੋ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦੀ ਉਧਰ ਜੱਗੀ ਢਿੱਲੋ ਖਨੌਰੀ ਸੋਨੂ ਖਨੌਰੀ ਨਾਲ ਸਾਡਾ ਵੀਰ ਬੋਵੀ ਖਨੌਰੀ ਤੇ सोनू ਮੱਟੂ ਲਾਨ ਕਰਵਾਉਂਦੇ ਆ ਹਰਮਨ ਬੁਲਟ ਨੂੰ ਜਸਵੀਰ ਬੁਜਰਕ ਕਹਿੰਦਾ ਵੀ ਜੇਲਾ ਵੀ ਜਫਾ ਤਿੰਨ ਜਫੇ ਲਾਊਗਾ ਉਹਨੂੰ 11000 ਦਿੱਤਾ ਜਾਊ ਜੇ ਜਫਾ ਨਾ ਲੱਗਿਆ ਫਿਰ ਬੁਲਟ ਨੂੰ 5100 ਦਿੱਤਾ ਜਾਊ ਗੁਰਪ੍ਰੀਤ ਦਵਾਈ ਵੀਰਾ ਕਹਿੰਦਾ ਵੀ ਬੋਪੁਰੀਏ ਹੁਸ਼ਿਆਰੇ ਦਾ ਹਰ ਇੱਕ ਜਫਾ 15 15000 ਰੁਪਏ ਦਾ ਹੋਵੇਗਾ ਇੱਕ ਪਾਸੇ ਕਹਿੰਦੇ ਪ੍ਰਤਾਪ ਕੜਿਆਣੇ ਵਾਲਾ ਦੂਜੇ ਪਾਸੇ ਭੁਰੀਆ ਸਿੰਸਰ ਆਹ ਟੱਕਰ ਦੋ ਖਿਡਾਰੀਆਂ ਦੇ ਦਰਮਿਆਨ ਚੱਲਦੀ ਹੈ ਕਕਰਾਲੇ ਦੇ ਵਿੱਚ ਫਾਈਨਲ ਚੱਲ ਰਿਹਾ ਹੈ ਦੀਪ ਦਵੁਰਜੀ ਕਬੱਡੀ ਪਾ ਰਿਹਾ ਲਓ ਦੀਪ ਦਵੁਰਜੀ ਮਾਝੇ ਵਾਲਾ ਭਾਉ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਰੇਡਾਂ ਪੈਂਦੀਆਂ ਜੱਫੇ ਲੱਗਦੇ ਆਹ ਦੀਪ ਨੰਬਰ ਦਾ ਬਾਦ ਦਾ ਨੌਜਨ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ ਫਾਈਨਲ ਮੈਚ ਹੈ ਕੋਈ ਕਹਿੰਦਾ ਜੜਪਾ ਜਿੱਤੂ ਕੋਈ ਕਹਿੰਦਾ ਸਬਰ ਜੀ ਜਿੱਤੂ ਜਿੰਨਾ ਚਿਰ ਚੱਲਣਾ ਮੈਚ ਵੀ ਸ਼ੱਕ ਤੇ ਰਹਿਣੀ ਹੈ ਓਏ ਕਬੱਡੀ ਕੱਪ ਕਕਰਾਰੇ ਦਾ ਓ ਸੱਜਣ ਜੀ ਟੱਕ ਤੇ ਪੈਣੀ ਹੈ ਟੱਕ ਤੇ ਪੈਣੀ ਹੈ ਫੂਲਾ ਸ਼ੂਸ਼ਕ ਇੰਦਰਜੀਤ ਬਣੀ ਸਮਾਣੇ ਵਾਲਾ ਉਧਰ ਸਾਡਾ ਵੀਰ ਹੈ लवली ਪਟਵਾਰੀ ਯੂ ਐਸ ਏ ਗगन ਕਾਂਗਸ ਯੂ ਐਸ ਏ ਜਗਦੀਪ ਨੰਬਰਦਾਰ ਯੂ ਕੇ ਔਰ ਗੁੰਨਾ ਪਟਵਾਰ ਇਟਲੀ ਛੇਤੀ ਪਟਵਾਰ ਕੈਨੇਡਾ ਰਾਜੂ ਪਟਵਾਰ ਆਸਟ੍ਰੇਲੀਆ ਤੇ ਸਲੀ ਪਟਵਾਰ ਕਹਿੰਦੇ ਵੀ ਬੁਲਟ ਖੀਰਾਵਾਲ ਦੀਆਂ ਤਿੰਨ ਕਬੱਡੀਆਂ ਹੁਣ ਤੋਂ 51 ਸੋਰ ਪੈਦੀਆਂ ਔਰ ਦੂਸਰੇ ਪਾਸੇ ਦੀਪਤ ਬੁਰਜੀ ਦੀਆਂ ਭੁਰੀਏ ਸੀਸਰ ਦੀਆਂ ਤਿੰਨ ਕਬੱਡੀਆਂ ਵੀ 51 ਸੌਦੀਆਂ ਨਾਲ ਵੀਰਾ ਵੱਲੋਂ 51 51 ਸੌਦੀਆਂ ਪੈਣ ਗਿਆ ਪੱਟ ਪੱਜ ਗਿਆ ਕਿਹੜੇ ਕਿਹੜੇ ਬੁਲਟ ਵੀ ਖੇਡ ਨੂੰ ਪਿਆਰ ਕਰਦੇ ਆ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕੀਓ ਦੁਨੀਆ ਸਵਾਦ ਲੈਣ ਆਈ ਅੱਜ ਕਕਰਾਲੇ ਦੇ ਕਬੱਡੀ ਕੱਪ ਦੇ ਉੱਤੇ ਆਹ ਖਿਡਾਰੀਆਂ ਨੂੰ ਮਨਾਂ ਮੁਹੀ ਪਿਆਰ ਕਰਦੀ ਹੈ ਦੁਨੀਆ ਆਹ ਭੂਰੀਆ ਸਿਸਰ ਵਾਲਾ ਇਹਨੇ ਕਦੇ ਕੰਬੈਨ ਜਿੱਤੀ ਹੈ ਵਿਧਨਾ ਦੇ ਕਬੱਡੀ ਕੱਪ ਤੋਂ ਜਦੋਂ ਸੁਦੀਪ ਸਾਹਬ ਨੇ ਉਹਨਾਂ ਨੇ ਜੋ ਦਲਵੀਰ ਖਿੱਲੋ ਨੇ ਮੇਲਾ ਕਰਵਾਇਆ ਆਹ ਕਦੇ ਕੰਬੈਨ ਦਾ ਜੇਤੂ ਰਿਹਾ ਦੂਜੇ ਪਾਸੇ ਥਾਰ ਦਾ ਜੇਤੂ ਵਿਧਨਾ ਦੇ ਕਬੱਡੀ ਕੱਪ ਦਾ ਬੁਲਟ ਕਬੱਡੀਆਂ ਪਾ ਰਿਹਾ ਤੇ ਆਹ ਸਾਲ 21 ਬਰੀ ਨੂੰ ਸੇਵਕ ਬਾਈ ਸਕਾਰਪਿਓ ਗੱਡੀਆਂ ਦੇਦਰਾਂ ਦੇ ਵਿੱਚ ਦਿੱਤੀਆਂ ਜਾਣਗੀਆਂ ਦੁਗ ਦੁਗ ਕਬੱਡੀ ਪਾ ਰਿਹਾ ਐਸ ਐਚਓ ਅਵਤਾਰ ਸਿੰਘ ਜੀ ਤੇ ਬਬਲਾ ਪਾਪੜਾ ਐਲਾਨ ਕਰਦੇ ਆ ਦਿੜਬਾ ਮੰਡੀ ਦਾ ਹਰ ਇੱਕ ਜੱਫਾ 11 1100 ਰੁਪਏ ਦਾ ਹੋਵੇਗਾ ਉਧਰ ਕਹਿੰਦੇ ਚਮਕੌਰ ਕਮਾਨ ਯੂਕੇ ਤੇ ਡਾਕਟਰ ਮੰਗਰ ਸਿਆਲ ਤੇ ਬਲਕਾ ਘਮਾਨhuri ਐਲਾਨ ਕਰਦੇ ਆ ਗੁਰਪ੍ਰੀਤ ਚੱਠੇ ਹਰਾਂ ਦੇ ਐਲਾਨ ਹੈ ਵੀ ਦਿਨਵਾ ਮੰਡੀ ਦਾ ਜਿਹੜਾ ਵੀ ਜਾਫੀ ਜਫਾ ਲਵੇਗਾ ਹਰ ਇੱਕ ਜਫਾ 11-11000 ਰੁਪਏ ਦਾ ਹੋਵੇਗਾ ਔਰ ਸਾਡੇ ਵੀਰ ਗੁਰਪ੍ਰੀਤ ਦਵਾਈ ਜਸਵੀਰ ਬੋਜਰ ਕ ਵੱਲੋਂ 5-500 ਹੋਵੇਗਾ ਗੁਰਪ੍ਰੀਤ ਸਿੰਘ ਜੀ ਦਵਾਈ ਵੱਲੋਂ ਹੁਸ਼ਿਆਰੇ ਦਾ ਹਰ ਇੱਕ ਜਫਾ 15-15000 ਦਾ ਹੋਵੇਗਾ ਲਓ ਦੀਪ ਆ ਗਏ ਦਬਰਜੀ ਵਾਲਾ ਰੇਡਾਂ ਪੈ ਰਿਹਾ ਥੋੜਾ ਕੱਠ ਘਟਾ ਦਿਓ ਜੀ ਬਾਰ ਬਾਰ ਬੇਨਤੀ ਹੈ ਮਲਾਜਮ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਥੋੜਾ ਕਹਿ ਕੇ ਥੋੜਾ ਕੱਠ ਘਟਵਾ ਦਿਓ ਜੀ ਗਰਾਊਂਡ ਦੇ ਵਿੱਚੋਂ ਫਰੋਸ ਕੈਨੇਡਾ ਖੁਸ਼ਕਰਨ ਯੂ ਐਸ ਏ ਵੱਲੋਂ ਬੋਲਟ ਦੀਆਂ ਤਿੰਨ ਕਬੜੀਆਂ 2000 ਦੀਆਂ ਬਹੁਤ ਬਹੁਤ ਧੰਨਵਾਦ ਜੀ ਲਓ ਬੇਨਤੀ ਹੈ ਕਾਈ ਜੀ ਕੱਠ ਘਟਾ ਦਿਓ ਮਲਾਜ਼ਮ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਹਿ ਕੇ ਥੋੜਾ ਦਰਸ਼ਕ ਵੀਰਾਂ ਨੂੰ ਆਪਾਂ ਬਾਹਰਲੇ ਪਾਸੇ ਕਰ ਦਈਏ ਪਰ ਸਾਹਮਣੇ ਰੇਡ ਪੈ ਰਹੀ ਹੈ ਇਸ ਸਮੇਂ ਦੇਖਾਂ ਵੀ ਚਾਰ ਯਾਖੀ ਹੁਣ ਕੌਣ ਬੱਲੇ ਬੱਲੇ ਕਰਾਉਂਦਾ ਹੈ ਇਹ ਲਾਲੀ ਦਾ ਵੀਰ ਜਿਲ੍ਹੇ ਰੋਪੜ ਦਾ ਖਿਡਾਰੀ ਹੈ ਬਨੀ ਸਮਾਣੇ ਵਾਲਾ ਇੱਕ ਤਕੜਾ ਨੰਬਰ जोड ਗਿਆ ਹੈ ਅੱਜ ਫੋਰਡ ਟਰੱਕ ਜਿਹੜੇ ਪਿੰਡਾਂ ਨੂੰ ਜਾਣਗੇ ਅਤੇ ਸਮਾਂ ਦੱਸੂ ਮੇਰੇ ਮਿੱਤਰੋ ਇੱਕ ਟੀਮ ਮਾਝੇ ਤੋਂ ਆਈ ਹੈ ਇੱਕ ਕਹਿੰਦੇ ਟੀਮ ਮਾਲਵੇ ਦੀ ਵੱਡਾ ਨਾਇਆ ਢੜਬੇ ਦਾ ਆ ਹਰਮਨ ਬੁਲਟ ਮੇਰੇ ਮਿੱਤਰੋ ਇਹਨੇ ਠਾਰ ਵੀ ਜਿੱਤੀ ਹੈ ਆ ਕਹਿੰਦੇ ਬਾਗੜੀਆਂ ਚੈਂਪੀਅਨਸ਼ਿਪ ਦਾ ਇੱਕ ਸਾਲ ਬੈਂਸਟਰ ਰਿਹਾ ਹਰਮਨ ਬੁਲਟ ਮੇਰੇ ਮਿੱਤਰੋ ਕਬੱਡੀ ਪਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਹੈ ਖੀਰਾਵਾਲੀਆ ਬੁਲਟ ਕਹਿੰਦੇ ਦੁਗ ਦੁਗ ਪਰਵਾਉਂਦਾ ਫਿਰਦਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ ਇਹ ਕਰਮਜੀਤ ਘਣਗਸ ਹੈ ਇਹਨੂੰ ਸੀਸਰ ਭੁਰੀਆ ਕਹਿੰਦੇ ਆ ਉਹ ਕਬੱਡੀ ਪਾਉਣ ਦੇ ਲਈ ਸਤਿਆਬਾਨ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਇੱਕ ਪਾਸੇ ਫੂਲਾ ਸ਼ੁਸ਼ਕ ਵਾਲਾ ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ ਚਾਰ ਜਾਂਤੀ ਖੇਡ ਮੈਦਾਨ ਦੇ ਵਿੱਚ ਸਾਜਨ ਵਰਗੇ ਤਿਆਰ ਬਰ ਤਿਆਰ ਹੈ ਪ੍ਰਤਾਪ ਕੜਿਆਣਾ ਤੇ ਭੁਰੀਆ ਸੀਸਰ ਇਸ ਵਿੱਚ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਹੈ ਕਿਆ ਬਾਤ ਹੈ ਦੋਨੇ ਕਬੱਡੀ ਖਿਡਾਰੀਆਂ ਨੂੰ ਸਾਡੇ ਵੀਰਾਂ ਨੇ ਪੰਜ-ਪੰਜ ਹਜ਼ਾਰ ਜਿਹੜਾ ਪੁੱਜਦਾ ਕਰ ਦਿੱਤਾ ਹੈ लवली ਪਟਵਾਰੀ ਯੂਐਸਏ ਉਹਨਾਂ ਦੀ ਸਾਰੀ ਟੀਮ ਹੈ ਇਹ ਹਰਮਨ ਬੁਲਟ ਖੀਰਾਂ ਵਾਲੀ ਹੈ ਇਹ ਕਪੂਰਥਲੇ ਤੋਂ ਪੁੱਜਿਆ ਹੋਇਆ ਹੈ ਅੱਜ ਜ਼ਿਲ੍ਹਾ ਪਟਿਆਲੇ ਦੇ ਕਕਰਾਲਾ ਭਾਈ ਕਾ ਪਿੰਡ ਦੇ ਵਿੱਚ ਮੇਰੇ ਵੀਰੋ ਇਹ ਕਹਿੰਦੇ ਨਰਪਾਇਤ ਸਿੰਘ ਮੋੜ ਹਰਾਂ ਦਾ ਕਬੱਡੀ ਕੱਪ ਹੈ ਇਹ ਬਬਲੇ ਪਾਪੜੇ ਦਾ ਮੇਲਾ ਹੈ ਹੁਸ਼ਿਆਰਾ ਬਾਪੂਰੀਆ ਉਹ ਸਾਹਮਣੇ ਟਰਾਈ ਕਰਦਾ ਹੋਇਆ ਸੋਨੀ ਸ਼ਰਮਾ ਤੇ ਸੁਖਵਿੰਦਰ ਕਾਲਾ ਪੁਲਸੀਆ ਵੱਡੀਆਂ ਜ਼ਿੰਮੇਵਾਰੀਆਂ ਵੱਡੇ ਭਰਾਵਾਂ ਦੀਆਂ ਤੇ ਟਰ ਗੁਰਸੇਵ ਕਰਾਣਾ ਜੀ ਵਾਇਸ ਪ੍ਰਧਾਨ ਨੇ ਅੱਜ ਦੇ ਕਬੱਡੀ ਕੱਪ ਦੇ ਸਾਰੇ ਨਗਰ ਦਾ ਔਰ ਇਲਾਕੇ ਪਰ ਦੀ ਸਾਰੀ ਸੰਗਤ ਦਾ ਸਾਡੀ ਸਾਰੀ ਸਪੋਰਟਸ ਕਲੱਬ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਅਮਰੀਕਪੂਰੀਆ ਆ ਗਿਆ ਲਓ ਪੂਰੀਆ ਸੀਜ਼ਨ ਵਾਲਾ ਕਬੱਡੀ ਪਾ ਰਿਹਾ ਪ੍ਰਤਾਪ ਕਟਿਆਣੇ ਦਾ ਇੱਕੋ ਜੱਫਾ ਉਧਰ ਪ੍ਰਿੰਸ ਕਮੋਜ ਨਾਲ ਕਹਿੰਦੇ ਮਨਜੀਤ ਖੇੜੀ ਐਮਡੀ ਗੁਰਵਿੰਦਰ ਖੇੜੀ ਲਖਵਿੰਦਰ ਖੇੜੀ ਕਮਲ ਖੇੜੀ ਨਾਂ ਵੱਲੋਂ 5100 ਦਾ ਹੋਵੇਗਾ ਹੁਣ ਕੋ ਇੱਕ ਜੱਥਾ ਪ੍ਰਤਾਪ ਕੜਿਆਨੇ ਵਾਲੇ ਦਾ 5100 ਦਿੱਤਾ ਜਾਵੇਗਾ ਫਾਈਨਲ ਹੈ ਜਿਹੜੇ ਲਾਈਵ ਵਾਲੇ ਕੈਮਰੇ ਮੁਰੇ ਐ ਥੋੜਾ ਥੋੜਾ ਸਾਈਡ ਤੇ ਹੋ ਜਾਣ ਬੇਨਤੀ ਹੈ ਜੀ ਸਾਡੀ ਲਾਈਵ ਵਾਲੇ ਕੈਮਰੇ ਮੁਰੇ ਜਿਹਦੇ ਵੀਰ ਨੇ ਥੋੜਾ ਥੋੜਾ ਸੈਰ ਤੋਂ ਜਾਣ ਹਰਜਿੰਦਰ ਸਿਆਣ ਕਾਲਾ ਯੂਐਸਏ ਜੱਸਾ ਖੇੜੀ ਆਸਟ੍ਰੇਲੀਆ ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਏ ਦਾ ਭਰਾਵਾ ਵੱਲੋਂ ਹੈ ਸਰਪੰਚ ਕੁਲਵਿੰਦਰ ਬਰਮਾ ਜੀ ਪੌਣੇ ਲੱਖ ਦੇ ਸਤਾਰ ਕਬੱਡੀ ਦੇ ਲਈ ਉਹ ਕੁਲਦੀਪ ਸਾਡਾ ਇਟਲੀ ਦੇ ਵਿੱਚ ਬੈਠਾ ਹੈ ਵੱਡੇ ਸਤਾਰ ਨੇ ਅੱਜ ਦੇ ਮੇਲੇ ਦੇ ਲਈ ਸਰਦਾਰ ਜਗਦੇਸ਼ ਸਿੰਘ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਇੰਦਰਜੀਤ ਬਣੀ ਸਮਾਣਾ ਤੇ ਪ੍ਰਤਾਪ ਕੜਿਆਣਾ ਪ੍ਰਤਾਪ ਕੜਿਆਣਾ ਇੰਦਰਜੀਤ ਬਣੀ ਸਮਾਣਾ ਉਹ ਮੇਲਾ ਟਕਰਾਲੇ ਦੇ ਵਿੱਚ ਚੱਲਦਾ ਹੈ ਐਨ ਮੇਰੇ ਵੀਰੋ ਦੁਨੀਆ ਆਨੰਦ ਮਾਣਦੀ ਹੈ ਪੁਆਇੰਟ ਇਸ ਸਮੇ ਬਣੀਦਾ ਹੈ ਅਗਲੀ ਰੇਡ ਹਰਮਨ ਦੀ ਹਰਮਨ ਬੁਲਟ ਕਬੱਡੀ ਪਾਉਣ ਨੂੰ ਤਿਆਰ ਹੈ ਡਾਕਟਰ ਰਾਣਾ ਜੀ ਪੁੱਜੇ ਹੋਏ ਹੈ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਕਬੱਡੀ ਕੱਪ ਦੇ ਲਈ ਪਰ ਹਰਮਨ ਬੁਲਟ ਇਸ ਸਮੇ ਕਬੱਡੀ ਪਾ ਰਿਹਾ ਬਾਈ ਜੀ ਕੱਠ ਘਟਾ ਦਿਓ ਕਿਉਂਕਿ ਸਵੇਰ ਤੋਂ ਬਹੁਤ ਵਧੀਆ ਮੈਚ ਹੋਇਆ ਆਪਾਂ ਫਾਈਨਲ ਦੇ ਚ ਇਦਾਂ ਨਾ ਕਰੀਏ ਕੱਠ ਘਟਾ ਦਿਓ ਬੌਂਸਰ ਵੀਰਾਂ ਨੂੰ ਬੇਨਤੀ ਹੈ ਥੋੜਾ ਮੈਚ ਰੋਕ ਕੇ ਆ ਇਕੱਠ ਜਿਹੜਾ ਕਲੀਅਰ ਕਰਵਾ ਲਈ ਆਪਾਂ ਗਰਾਊਂਡ ਦੇ ਵਿੱਚ। ਸਮਾਣਾ ਸਾਡੇ ਵੀਰ ਉਹਨਾਂ ਵੱਲੋਂ ਵੀ 1 ਲੱਖ ਰੁਪਏ ਦਾ ਯੋਗਦਾਨ ਅੱਜ ਦੇ ਕਬੱਡੀ ਕੱਪ ਦੇ ਲਈ ਹੈ। ਭਾਈ ਪ੍ਰਗਟ ਨਿਰਮਾਨ ਹਰਾਂ ਦਾ ਬਹੁਤ-ਬਹੁਤ ਧੰਨਵਾਦ ਹੈ। ਭੁਰੀਆ ਸੀਸਰੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਫਾਈਨਲ ਖੇਡਿਆ ਜਾ ਰਿਹਾ ਹੈ ਡਾਕਟਰ ਮੱਗਰ ਸਿਹਾਲ ਚਮਕੌਰ ਕਮਾਨ ਯੂਕੇ ਬਲਕਾਰ ਕਮਾਨ ਹਰਾਂ ਵੱਲੋਂ ਅੱਜ ਦੇ ਮੇਲੇ ਤੇ ਇੱਕ ਟਰੈਕਟਰ ਸਪான்ਸਰ ਕੀਤਾ ਗਿਆ ਹੈ। ਬੈਸਟਾਂ ਦੇ ਲਈ ਟਰੈਕਟਰ ਦਿੱਤੇ ਜਾਣਗੇ। ਨਵੀਂ ਸਰਪੰਚ ਤੇ ਰਿੱਕੀ ਰਿੱਕੀ ਨੰਬਰਦਾਰ ਵੱਲੋਂ ਦੀਪ ਤਵਰਜੀ ਦੀ ਹਰ ਇੱਕ ਕਬੱਡੀ 500 ਰੁਪਏ ਦੀ ਹੋਵੇਗੀ ਉਧਰ ਸਾਡਾ ਵੀਰ ਜੱਗੀ ਢਿੱਲੋ ਖਨੌਰੀ सोनू ਖਨੌਰੀ ਨਾਲ सोनू ਮੱਟੂ ਤੇ ਬੋਬੀ ਖਨੌਰੀ ਸਾਰੇ ਵੀਰਾਂ ਦਾ ਬਹੁਤ-ਬਹੁਤ ਆਰਾਮ ਢੰਡੋਲੀ ਜੀ ਫਾਈਨਲ ਚੱਲਦਾ ਤੁਸੀਂ ਮੈਚ ਦੇ ਵਿੱਚ ਥੋੜਾ ਧਿਆਨ ਦਿਓ ਆਰਾਮ ਢੰਡੋਲੀ ਜੀ ਨੂੰ ਮੈਂ ਬੇਨਤੀ ਕਰਦਾ ਉਹ ਮੈਂ ਬੋਲ ਦਿੰਦਾ ਜੀ ਕੋਈ ਗੱਲ ਨਹੀਂ ਮੈਂ ਪਹਿਲਾਂ ਵੀ ਬੋਲ ਦਿੰਦਾ ਐ ਅਨਾਉਂਸ ਕਰ ਦਿੰਦਾ ਐ ਆਰਾਮ ਢੰਡੋਲੀ ਜੀਓ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣਾ ਥੋੜਾ ਕੱਟ ਘਟਾ ਦਿਓ ਜੀ ਗਰਾਊਂਡ ਦੇ ਵਿੱਚ ਕੱਠ ਘਟਾ ਦਿਓ ਲੈ ਵੀ ਆ ਪਾਣੀ ਵਾਲੇ ਵੀਰ ਭਾਈ ਵਰਕੇ ਹੋ ਜਾ ਯਾਰ ਤੁਸੀਂ ਵੀ ਥੋੜਾ ਥੋੜਾ ਸਾਈਡ ਤੇ ਬੋਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ ਲਵਲੀ ਪਟਵਾਰੀ ਯੂਐਸਏ ਦੇ ਸਾਥੀ ਕਹਿੰਦੇ ਆ ਜਿਹੜਾ ਮੰਡੀ ਦੀ ਟੀਮ ਦੇ ਜਾਫੀ ਜਾਂ ਫਿਰ ਦਬੁਰਜੀ ਵਾਲੇ ਜਿਹੜਾ ਵੀ ਪਹਿਲੇ ਦਫਾ ਲਾਉਣਗੇ ਉਹਨਾਂ ਨੂੰ 2000 ਦਿੱਤਾ ਜਾਣਾ ਪਰ ਕਰਮਜੀਤ ਘਣਕਸ ਹੈ ਇਹ ਕਦੇ ਕਦੇ ਰੁਕਦਾ ਹੈ ਇਧਰ ਦੀਪਕ ਦਬੁਰਜੀ ਹੈ ਗੁਰਪ੍ਰੀਤ ਦੁਬਈ ਕਹਿੰਦਾ ਵੀ 15000 ਕਹਿ ਦਿਓ ਬਹੁਪਰੀਏ ਹੁਸ਼ਿਆਰੇ ਨੂੰ ਰਣ ਸਿੰਘ ਰਣੀਆਂ ਚੇਚੇ ਤੌਰ ਤੇ ਪੁੱਜਾ ਹੋਇਆ ਆ ਉਹ ਸਾਹਮਣੇ ਦੇਖਦਾ ਵੀ ਸੱਤੀ ਦਿੜਬਾ ਚੈਨ ਦੇ ਵਿੱਚ ਲੱਗਿਆ ਹੋਇਆ ਹੈ ਮਾਤਾ ਕਰਮਜੀਤ ਕੌਰ ਨੂੰ ਮਾਣ ਹੈ ਆਪਣੇ ਪੁੱਤਰਾਂ ਦੇ ਉੱਪਰ ਨਰਿੰਦਰ ਸਿੰਘ ਨੂੰ ਮਾਣ ਹੈ ਆਪਣੇ ਪੁੱਤਰਾਂ ਦੇ ਉੱਪਰ ਫਾਈਨਲ ਫਾਈਨਲ ਹੈ ਅੱਜ ਕਿਕਰਾਲੇ ਭਾਈਕੇ ਦੇ ਕਬੱਡੀ ਕੱਪ ਦਾ ਫੋੜਾ ਦੇ ਫੈਸਲੇ ਹੋਣ ਵਾਲੇ ਹੈ 24 ਜਨਵਰੀ ਨੂੰ ਬਕੰਧਪੁਰ ਦੇ ਕਬੱਡੀ ਕੱਪ ਦੇ ਉੱਪਰ ਟੈਸਟਾਂ ਤੋਂ ਹਾਰਲੇ ਮੋਟਰਸਾਈਕਲ ਦੀ ਜਿੱਤ ਜਾਣਗੇ ਪੁਆਇੰਟ ਹੋਲ ਰੱਖਿਆ ਗਿਆ ਸੀਗਾ ਉਹ ਨੰਬਰ ਦਬੁਰਜੀ ਦੀ ਟੀਮ ਨੂੰ ਦਿੱਤਾ ਗਿਆ ਜੀ ਨੋਟ ਕਰ ਲਿਓ ਬਲਕਾਰ ਕਮਾਨ ਗੁਰਪ੍ਰੀ ਯੂਕੇ ਲਾਪ੍ਰੀ ਚੱਠਾ ਯੂਕੇ ਦਵਿੰਦਰ ਕਮਾਨ ਡਾਕਟਰ ਦਲਵੀਰ ਬਗੜੌਲ ਤੇ ਹਰਵੰਸ ਮਾਸਟਰ ਔਰ ਬਸਾਖਾ ਐਮਸੀ ਇਹ ਸਾਰੇ ਵੀਰ ਪੁੱਜੇ ਹੋਇਆ ਅੱਜ ਦੇ ਟੂਰਨਾਮੈਂਟ ਤੇ ਵਿਸ਼ੇਸ਼ ਤੌਰ ਤੇ ਸਾਗਰ ਮੈਂਬਰ ਹੋਰੀ ਕਹਿੰਦੇ ਆ ਵੀ 15 15000 ਰੁਪਏ ਜਿਹੜਾ ਜੱਫਾ ਤੇ ਦਿਨਵਾ ਮੰਡੀ ਨੂੰ ਦੇਣਾ ਇਹ ਟੀਮ ਕਹਿੰਦੇ ਦਿਨਵਾ ਮੰਡੀ ਦੀ ਖੇਡ ਰਹੀ ਹੈ ਉਧਰ}{|\text{national style}} ਕਬੱਡੀ ਦਾ ਹੀਰੋ ਪੁੱਜਾ ਹੋਇਆ ਹੈ ਕਿਆ ਬਾਤ ਹੈ मामू ਖੇੜੀ ਕਹਿੰਦਾ ਤੇ ਬਬਲਾ ਪਾਪੜਾ ਤੇ ਅਵਤਾਰ ਸਿੰਘ ਜੀ ਐਸਐਸ ਤੋਂ ਸਾਬ ਵੱਲੋਂ ਬਹੁਪਰੀਏ ਹੁਸ਼ਿਆਰੇ ਦਾ ਹਰ ਇੱਕ ਜੱਫਾ 212100 ਰੁਪਏ ਦਾ ਹੈ 15000 ਗੁਰਪ੍ਰੀਤ ਨਬਈ ਬੱਲੋ ਹੈ ਮੈਨੂੰ ਲੱਗਦਾ ਵੀ ਹੁਸ਼ਿਆਰੇ ਨੂੰ ਇੱਕ ਜੱਫੇ ਤੇ 20000 ਮਾਇਆ ਨੂੰ ਮਿਲ ਜਾਣੀਆਂ ਮੇਰੇ ਵੀਡੀਓ ਮੈਚ ਪੂਰਾ ਚੋਟੀ ਦਾ ਹੈ ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਟਰੈਕਟਰ ਦਿੱਤੇ ਜਾਣਗੇ 1 ਲੱਖ ਤੇ 1.5 ਲੱਖ ਦੀ ਟੱਕਰ ਕਬੱਡੀ ਗੁਰੂ ਨੇ ਬੈਸਟਾਂ ਨੂੰ ਬੈਸਟਾਂ ਨੂੰ ਫੋੜ ਦਿੱਤੇ ਜਾਣਿਆ ਭੂਰੀਆ ਸੀਜ਼ਨ ਵਾਲਾ ਫੇਰ-ਫੇਰ ਕੇ ਕਬੱਡੀਆਂ ਪਾ ਰਿਹਾ ਹੈ ਇਹ ਟਰੈਕਟਰਾਂ ਵਾਲੀਆਂ ਪੈਂਦੀਆਂ ਇਹ ਫੋੜਾਂ ਵਾਲੀਆਂ ਪ੍ਰਤਾਪ ਹੈ ਕੜਿਆਨੇ ਵਾਲਾ ਉਹ ਤੇਰਾ ترسےم پاਪੜਾ ਤੇ ਐਸ ਐਚਓ ਬਤਾਰ ਸਿੰਘ ਜੀ ਕਹਿੰਦੇ ਵੀ ਜਿਹੜਾ ਬੁਲਟ ਨੂੰ ਜਫਾ ਲਾਊਗਾ ਉਹਨੂੰ 11000 ਦਿੱਤਾ ਜਾਣਾ ਹੈ ਮੇਰੇ ਵੀਰੋ ਅੱਜ ਮਾਇਆ ਜਿਹੜੀ ਬੰਡੀ ਜਾ ਰਹੀ ਹੈ ਕਬੱਡੀ ਕੱਪ ਕਕਰਾਲੇ ਤੇ ਜਿੱਥੇ ਵੈਸਟਾਂ ਦੇ ਲਈ ਥੋ ਟਰੈਕਟਰ ਨੇ 1 ਲੱਖ ਤੇ ਪੌਣੇ ਲੱਖ ਦੇ ਪ੍ਰਾਈਜ਼ ਨੇ ਹਰਮਨ ਬੁਲਤ ਖੀਰਾਵਾਲੀਆ ਦੁਨੀਆ ਦਾ ਚਹੇਤਾ ਇਸ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਬਹਾਪੂਰੀਆ ਹੁਸ਼ਿਆਰਾ 37 ਦਿਲਵੇ ਵਾਲਾ ਦਿਲਵੇ ਦਾ ਧਿਆਨ ਹੈ ਦਿਲਵੇ ਦਾ ਜੱਸਾ ਚਾਰ ਜਫੀ ਤਿਆਰ ਵਰ ਤਿਆਰ ਹੈ ਉਹ ਭੇਜਾ ਪੈ ਗਿਆ ਕਹਿੰਦੇ ਸਾਹਮਣੇ ਦੇਖਦੇ ਆਂ ਕਿ ਕਸ਼ਮੀਰ ਘਰਾਟੋਂ ਤੇ ਸੱਤ ਦਾ ਫੈਸਲਾ ਹੈ ਪੁਆਇੰਟ ਇਸ ਵਿੱਚ ਧਾਵੀ ਦਾ 5 ਮਾਰਚ ਗੱਲਾਂ ਹੋਣਗੀਆਂ ਘਰਾਚੋਂ ਦੇ ਕਬੱਡੀ ਕੱਪ ਦੀਆਂ ਕੌਰੀ ਮੈਂਬਰ ਖਾਲ ਦੇ ਸੱਦੇ ਆ ਕਬੱਡੀ ਪੂਰੀਏ ਦੀ ਬੋਲ ਸਾਡੇ ਅਮਰੀਕ ਦੇ ਲਓ ਪੂਰੀਆ ਸੀਸਰ ਵਾਲਾ ਫਿਰ ਕਦੇ ਤਿਆਰ ਹੈ ਕਬੱਡੀ ਪਾਉਣ ਨੂੰ ਫਾਈਨਲ ਮੈਚ ਥੋੜਾ ਘਟਾ ਦਿਓ ਬਾਈ ਜੀ ਕੱਟ ਲਾਈਵ ਵਾਲੇ ਕੈਮਰੇ ਦੇ ਮੂਰੋ ਜਿਹੜੇ ਵੀਰ ਲਾਈਵ ਦੇਖਦੇ ਆ ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ ਓੜਾ ਆ ਪੂਰੀਆ ਸਿਸਰ ਦੀ ਤਰਤੀ ਦਾ ਇਸ ਵੇਲੇ ਕਦੇ ਕਬੱਡੀ ਪਾ ਰਿਹਾ ਚਾਰ ਯਾਫੀ ਆ ਕਦੇ ਪ੍ਰਤਾਪ ਕੜਿਆਣੇ ਵਾਲਾ ਲੈ ਵੀ ਪ੍ਰਤਾਪ ਤੇਰਾ ਇੱਕੋ ਜੱਫਾ ਬਾਈ ਉਹਨਾਂ ਨੇ ਪਹਿਲਾਂ ਅਨਾਉਂਸ ਕਰਾਇਆ ਵੀ 5100 ਦਾ ਹੋਵੇਗਾ ਮੈਚ ਸਮਾਪਤ ਹੈ ਬੋਲ ਸੋਨਹਾਂ ਸਾਸਰੀ ਅਕਾਲ ਕਕਰਾਲੇ ਭਾਈਕੇ ਦੇ ਚੌਥੇ ਸਾਲ ਦੇ ਕਬੱਡੀ ਕੱਪ ਤੇ ਜਬਰਜੀ ਦੀ ਟੀਮ ਦੇ ਫਾਈਨਲ ਦੇ ਵਿੱਚ 16 ਪੁਆਇੰਟ ਰਹੇ ਹੈ ਤੇ ਢੜਬਾ ਮੰਡੀ ਦੀ ਟੀਮ ਦੇ 19.5 ਸਾਢੇ 3 ਨੰਬਰਾਂ ਦੇ ਫਰਕ ਦੇ ਨਾਲ ਢੜਬਾ ਮੰਡੀ ਦੀ ਟੀਮ ਜਿਹੜੀ ਚੈਂਪੀਅਨ ਬਣੀ ਹੈ ਤੇ ਬੈਸਟਾਂ ਵਾਲਾ ਰਿਕਾਰਡ ਜਿਹੜਾ ਉਹ ਜੰਟਾ ਜੀ ਇਧਰ ਦੇ ਪਾਸੇ ਲੈ ਆਇਓ 16 17 ਮਾਰਚ ਨਮੋਲ ਦੇ ਕਬੱਡੀ ਕੱਪ ਦੀ ਹੋਵੇਗੀ 175 ਪ੍ਰਾਈਜ਼ ਬੈਸਟਾਂ ਦੀ 1 ਲੱਖ ਦਿੱਤਾ ਜਾਵੇਗਾ 16-17 ਮਾਰਚ ਨਮੋਲ ਪਿੰਡ ਦਾ ਕਬੱਡੀ ਕੱਪ ਜਿਹੜਾ ਖੇਡਿਆ ਜਾਵੇਗਾ ਬੱਬੂ ਇਟਲੀ ਸਾਡਾ ਵੀਰ ਹੈ ਇਸ ਸਾਲ ਵੀ ਵੱਡੇ ਸਤਿਕਾਰ